ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? Jaspreet Singh ਕੈਨੇਡਾ ਚੋਂ ਆਇਆ ਨੌਜਵਾਨ, ਜਿਹਦਾ ਕਿ ਪੁਲਿਸ ਨੇ ਫੇਕ ਐਨਕਾਊਂਟਰ ਕੀਤਾ ਵਾ। Jaspreet Singh ਦੇ ਮਾਤਾ-ਪਿਤਾ ਤੇ ਸੀਐਮ ਭਗਵੰਤ ਮਾਨ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਹੈ, ਜਿਹਨੇ ਕਿ Punjab ਦੇ ਵਿੱਚ ਤਹਿਲਕਾ ਮਚਾ ਦਿੱਤਾ ਵਾ। ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਦੇ ਅੰਦਰ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਦੇ ਹਾਂ। ਇਸ ਤੋਂ ਪਹਿਲੇ ਇੱਕ ਛੋਟੀ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਸੁਪਰ ਸਟਿੱਕਰ ਤੇ ਸੁਪਰ thank ਤੁਸੀਂ ਸਾਨੂੰ ਡੋਨੇਟ ਕਰ ਸਕਦੇ ਜੀ, ਭੇਜ ਸਕਦੇ ਜੀ। ਵੀਰੋ, ਚੱਲ ਕੇ ਵੀਡੀਓ ਦੇਖਨੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਜਸਪ੍ਰੀਤ ਨੂੰ ਮਾਰਨ ਵਾਲੇ ਪੁਲਿਸ ਮੁਲਾਜ਼ਮ, ਯਾਨੀ ਉਹਨਾਂ ਨੂੰ ਲੈ ਕੇ ਇੱਕ ਐਸੀ ਖਬਰ ਆ ਗਈ ਹੈ Punjab ਦੇ ਅੰਦਰ। ਪਹਿਲੇ ਹੀ ਲੋਕ ਬਹੁਤ ਸਾਰਾ ਕਹਿ ਰਹੇ ਸੀ ਕਿ ਭਾਈ ਇਹਨਾਂ ਨੂੰ ਬਦਦੁਆ ਲੱਗੀ ਹੈ, ਯਾਨੀ Jaspreet Singh ਦਾ ਫੇਕ ਐਨਕਾਊਂਟਰ ਹੁੰਦਾ ਤਾਂ ਉਹਨਾਂ ਦੀ ਬਦਦੁਆ ਕਹਿੰਦੇ ਇਹਨਾਂ ਨੂੰ ਲੱਗ ਚੁੱਕੀ ਹੈ। ਔਰ ਦੂਜੇ ਪਾਸੇ ਇਨਸਾਫ ਨਾ ਮਿਲਣ ਤੇ ਜਸਪ੍ਰੀਤ ਦੇ ਮਾਤਾ ਪਿਤਾ ਕੀ ਕਹਿੰਦੇ ਸੀ? ਕਹਿੰਦੇ ਭਾਈ ਜਿਨ੍ਹਾਂ ਨੇ ਸਾਡਾ ਨੌਜਵਾਨ ਪੁੱਤ ਮਾਰਿਆ, ਐਨਕਾਊਂਟਰ ਕਰ ਦਿੱਤਾ, ਉਹਨੂੰ ਬਣਦੀ ਸਜ਼ਾ ਵੀ ਦੇ ਸਕਦੇ ਸੀ। ਖਬਰ ਤੇ ਖਬਰ ਆ ਰਹੀ ਸੀ, ਪਰ ਇੱਕ ਐਸੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਜਿਹਨੇ Punjab ਦੇ ਅੰਦਰ ਪੂਰਾ ਤਹਿਲਕਾ ਮਚਾ ਦਿੱਤਾ ਹੈ। ਯਾਨੀ ਪਹਿਲਾਂ Jaspreet Singh ਦੇ ਮਾਤਾ ਪਿਤਾ ਕੀ ਕਹਿ ਰਹੇ ਇਸ ਖਬਰ ਦੇ ਉੱਤੇ, ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ, ਕਿਉਂਕਿ ਦੂਜੇ ਪਾਸੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਵੀ ਬਹੁਤ ਵੱਡੀ ਉਮੀਦ ਜਤਾਈ ਜਾ ਰਹੀ ਸੀ ਕਿ ਭਾਈ ਜਿਹੜਾ ਇਹ ਫੇਕ ਐਨਕਾਊਂਟਰ ਹੋਇਆ Punjab ਦੇ ਅੰਦਰ Jaspreet Singh ਦਾ, ਇਹਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਕਸ਼ਨ ਲੈ ਲੈਣਗੇ, ਪਰ ਕਿਤੇ ਵੀ ਐਕਸ਼ਨ ਨਹੀਂ ਲਿਆ। ਔਰ ਦੂਜੇ ਪਾਸੇ ਕਹਿੰਦੇ ਵੀ ਜਿਹੜੀ ਬਦਦੁਆ ਹੁੰਦੀ ਹੈ ਉਹ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ, ਕਿਉਂਕਿ ਪੁਲਿਸ ਮੁਲਾਜ਼ਮ ਵੀ ਮੰਨ ਚੁੱਕੇ ਸੀ ਇੱਕ ਤਰਫਾ। ਜਦੋਂ ਪਿੰਡ ਦੇ ਲੋਕਾਂ ਦੇ ਵਿੱਚੋਂ ਇਹ ਗੱਲ ਨਿਕਲੀ ਹੈ, ਕਹਿੰਦੇ ਭਾਈ ਇਹ ਸਮਾਧ ਦੇ ਉੱਤੇ ਹਰ ਰੋਜ਼, ਯਾਨੀ ਕਈ ਵਾਰ ਦੇਖਿਆ ਗਿਆ ਉਹਨਾਂ ਨੂੰ ਕਿ ਰਾਤ ਨੂੰ ਮਾਫੀ ਮੰਗਣ ਆਉਂਦੇ ਨੇ। ਵਜ੍ਹਾ ਕੀ ਹੈ ਉਹ ਤਾਂ ਉਹੀ ਜਾਣਦੇ ਸੀ ਕਿ ਭਾਈ ਫੇਕ ਐਨਕਾਊਂਟਰ ਹੋਇਆ ਤੇ ਸਾਨੂੰ ਇਹ ਜਿਹੜਾ ਬਾਬਾ ਸਮਾਧ ਵਾਲਾ ਇੱਥੋਂ ਮਾਫੀ ਚਾਹੀਦੀ ਹੈ। ਕਈ ਪਿੰਡ ਵਾਲਿਆਂ ਨੇ ਦਾਅਵੇ ਕੀਤੇ ਔਰ ਉਸ ਤੋਂ ਬਾਅਦ ਖਬਰ ਆਉਂਦੀ ਹੈ, ਕਹਿੰਦੇ ਵੀ ਉਹ ਫਰਾਰ ਹੋ ਚੁੱਕੇ ਨੇ ਚਾਰੇ ਮੁਲਾਜ਼ਮ। ਗੱਲ ਕਰਨਲ ਦੇ ਨਾਲ ਵੀ ਜੁੜ ਜਾਂਦੀ ਹੈ, ਪਰ ਅੱਜ ਜਿਹੜੀ ਖਬਰ ਤੇ ਗੱਲ ਕਰਨੀ ਆ ਉਹ ਸਿਰਫ ਜਸਪ੍ਰੀਤ ਦੇ ਨਾਲ ਜੁੜੀ ਹੈ। ਔਰ ਹੁਣ ਉਹਦੇ ਮਾਤਾ ਪਿਤਾ ਇਸ ਖਬਰ ਦੇ ਉੱਤੇ ਕੀ ਕਹਿ ਰਹੇ ਆ, ਪਹਿਲਾਂ ਮੈਂ ਤੁਹਾਨੂੰ ਉਹ ਸੁਣਾਉਂਗਾ, ਉਸ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਅਪਡੇਟ ਸਾਂਝੀ ਕਰੂੰਗਾ ਜਿਹਨੇ ਪੂਰਾ Punjab ਭਰ ਹਿਲਾ ਕੇ ਰੱਖ ਦਿੱਤਾ ਹੈ। ਸੁਣੋ ਜਰਾ ਧਿਆਨ ਦੇ ਨਾਲ, ਬਾਅਦ ਦੇ ਵਿੱਚ ਮੈਂ ਉਹੀ ਅਪਡੇਟ ਸਾਂਝੀ ਕਰਨੀ ਹੈ ਜਿਹੜੀ ਕਹਿੰਦੇ ਵਾਧਾ ਲੱਗੀ ਹੈ। ਸੁਣੋ।
ਜੀ ਕਹਿੰਦੇ ਕਦੇ ਕੋਈ ਅਜਿਹੀ ਗੱਲ ਨਹੀਂ ਕੀਤੀ, ਕਿਸੇ ਨਾਲ ਦੁਸ਼ਮਣੀ ਸੀ, ਕੋਈ ਬੈਰ ਨਹੀਂ ਸੀ, ਫਿਰ ਇੰਨਾ ਗੁੱਸਾ ਕਿਉਂ ਲੱਗਦਾ ਕਿ ਜੇ ਗ੍ਰਿਫਤਾਰੀ ਹੋ ਜਾਂਦੀ ਤਾਂ ਸਾਰਾ ਪਤਾ ਹੀ ਲੱਗ ਜਾਂਦਾ ਸੱਚ ਸੱਚ?
ਹਾਂਜੀ, ਅੱਜ ਤੱਕ ਉਹਨੇ ਮੈਨੂੰ ਨਾ ਕਦੇ ਕਿਸੇ ਨੂੰ, ਮੈਂ ਕਹਿੰਦਾ ਵੀ ਸਾਬਤ ਕਰ ਦੇਣ, ਬਾਹਰੇ ਵੀ ਕਰ ਦੇਣ ਵੀ ਉਹਨੇ ਕ੍ਰਾਈਮ ਕੀਤਾ, ਬਾਹਰੇ ਇਹ ਕਹੀ ਆ, ਹੁਣ ਕਹੀ ਆ ਨੇ, ਹੋਰ ਕਿਤੇ ਵੀ ਕ੍ਰਾਈਮ ਸਾਬਤ ਕਰ ਦੇਣ। ਜਾਂ ਮੈਂ ਕਿਸੇ ਦਾ ਪਿੰਡ 'ਚ ਪੈਸਾ ਦੱਬਿਆ ਹੋਵੇ, ਮੈਨੂੰ ਗਰੀਬ ਕਹਿੰਦੇ ਨੇ, ਕਹਿੰਦਾ ਮੇਰੇ ਤਾਨੇ ਮਾਰਦੇ ਨੇ ਵੀ ਇਹ ਤਾਂ ਇਹ ਜਿਹਾ। ਮੈਂ ਕਹਿੰਦਾ ਵੀ ਮੇਰੇ ਪਿੰਡ 'ਚ ਕੋਈ ਹੱਥ ਖੜਾ ਕਰਕੇ ਜਾਂ ਲਾਂਭੇ ਪਿੰਡਾਂ 'ਚ ਵੀ ਕਹਿ ਦੇਣ ਵੀ ਕਿਸੇ ਦਾ ਇਹਨੇ ਪੈਸਾ ਦੱਬਿਆ ਹੋਵੇ। ਮੈਂ ਮੈਂ ਪੰਦਰਾਂ ਲੱਖ ਦੀ ਮੇਰੀ ਜਿਣਸ ਹੋਈ ਆ।
ਪੰਦਰਾਂ ਲੱਖ ਦੀ ਕਣਕ ਹੋਈ ਆ ਹੁਣ।
ਮੈਂ ਕਹਿੰਦਾ ਬਈ ਮੈਨੂੰ ਸਾਬਤ ਕਰ ਦੇਣ, ਬਹੁਤ ਜ਼ਿਆਦਾ ਔਖਾ ਜੀ। ਮੈਂ ਤਾਂ ਬਈ ਜੱਟ ਬੰਦਾ ਕਹੇ ਵੀ ਇਹ ਤਾਂ ਇਹੋ ਜਿਹੀ ਸੀ, ਇਹਨਾਂ ਨੂੰ ਪੈਸੇ ਦੀ ਲੋੜ ਸੀ।
ਮੇਰੀ ਜ਼ਮੀਨ ਲੈਤੀ ਸਾਨੂੰ ਇਕੱਠੀ ਸੀ, ਮੈਂ ਤੇ ਗੁਰਜੰਟ ਨੇ ਤਰਤਾਲੀ ਲੱਖ ਦੀ ਲੈਤੀ ਸੀ। ਉਹ ਸਾਨੂੰ ਸਾਢੇ ਇੱਕ ਇੱਕ ਲੱਖ ਆਇਆ ਸੀਗਾ। ਉਹ ਦਿਨ ਮੈਂ ਸਾਢੇ ਦਸ ਲੱਖ ਰੁਪਇਆ ਬੈਂਕ 'ਚ ਜਮ੍ਹਾਂ ਕਰਾਤਾ, ਬਾਕੀ ਇਹਨੂੰ ਦੇਤਾ ਜੀ। ਪਰ ਸਾਨੂੰ ਬਹੁਤ ਜ਼ਿਆਦਾ ਤਕਲੀਫਾਂ ਆ ਰਹੀਆਂ ਨੇ, ਬਹੁਤ ਮਰਨ ਨੂੰ ਥਾਂ ਨਹੀਂ ਲੱਭਦੀ, ਮਰਨ
ਬਸ ਅਸੀਂ ਮਰ ਵੀ ਇੱਕ ਮਰ ਜੀ ਕਰ ਰਹੇ ਵੀ ਮਰ ਜੀਏ, ਰਹਿ ਕੇ ਕਰਨਾ ਕੀ ਆ।
ਬਿਲਕੁਲ, ਪੁਲਿਸ ਪੁਲਿਸ ਲੱਗਦਾ ਕਿ ਪੁਲਿਸ ਗ੍ਰਿਫਤਾਰ ਕਰ ਸਕਦੀ, ਚਾਰੋਂ ਪਾਸੇ ਘੇਰਾ ਪੈ ਗਿਆ ਤਾਂ ਕੀ ਲੱਗਦਾ ਕਿ ਪੁਲਿਸ ਗ੍ਰਿਫਤਾਰ ਵੀ ਕਰ ਸਕਦੀ ਜਸਪ੍ਰੀਤ?
ਜਦੋਂ ਹੀ।
ਹਾਂਜੀ, ਜਦੋਂ ਉਹਨੇ ਹੱਥ ਖੜੇ ਕਰਤੇ, ਸਿਲੰਡਰ ਕਰਤਾ ਸੀ, ਉਹਨੂੰ ਪੁੱਛ ਲੈਂਦੇ ਕੋਈ ਗੋਲੀ ਪੱਟ 'ਚ ਮਾਰੀ ਹੋਈ ਆ ਪਹਿਲਾਂ, ਗੁੱਟ 'ਚ ਮਾਰੀ ਆ, ਉਹ ਤਾਂ ਹੋ ਗਿਆ ਜੀ। ਉਹਨੂੰ ਫੜ ਸਕਦੇ, ਉਹਦੇ ਲਵਿਓ ਕਿਉਂ ਗੋਲੀਆਂ ਮਾਰੇ, ਮੌਤ ਉਹਦੇ ਨਾਲ ਹੋਈ ਆ ਜੀ। ਹੁਣ ਜੱਜ ਸਾਹਿਬ ਵੀ ਜਾਂ ਪੋਸਟਮਾਰਟਮ ਦੀ ਰਿਪੋਰਟ, ਮੇਰੇ ਬੋਲਣ ਨਾਲ ਤਾਂ ਕੁਛ ਨਹੀਂ ਹੁੰਦਾ ਜੀ। ਇਹ ਤਾਂ ਪੋਸਟਮਾਰਟਮ ਦੀ ਜਾਂ ਹੋਰ ਰਿਪੋਰਟਾਂ ਦੱਸਣਗੀਆਂ। ਜਾਂ ਇਹ ਬੰਦਾ ਹੁਣ ਸਾਡੇ ਕੋਲੇ ਵੀ ਸਮਝ ਲਓ ਵੀ ਸਾਡੇ ਕੋਲੇ ਤਾਂ ਚੱਲ ਕਿੱਲਾ ਸੀ, ਇਹਦੇ ਕੋਲੇ ਵੀ ਪੰਦਰਾਂ ਵੀਹ ਵਿੱਘੇ ਜ਼ਮੀਨ ਸੀ ਵੀ ਪੰਡਾਲੀ। ਅੱਜ ਇਹ ਅੱਧੇ ਪਿੰਡ ਨੂੰ ਖਰੀਦੀ ਫਿਰਦਾ, ਕਿੰਨੇ ਦੀਆਂ ਜ਼ਮੀਨਾਂ ਗਹਿਣੇ ਕਰੀ ਫਿਰਦਾ। ਇਹਦੀ ਵੀ ਸੀ ਸੀ ਬੀ ਆਈ ਦੀ ਜਾਂਚ ਹੋਣੀ ਚਾਹੀਦੀ ਵੀ ਇਹਦੇ ਕੋਲੇ ਪੈਸਾ ਇੰਨਾ ਆਇਆ ਕਿੱਥੋਂ ਆ ਜੀ। ਹੁਣ ਵੀ ਸਾਨੂੰ ਢਾਹ ਢਾਹ ਮਾਰਦਾ ਵੀ ਕਿਵੇਂ ਨਾ ਕਿਵੇਂ। ਹੁਣ ਸੋਨੂੰ ਵੀ ਵੀਡੀਓ 'ਚ ਵੀ ਐਂ ਕਰ ਰਿਹਾ, ਜੇ ਮੈਂ ਰਾਹ 'ਚ ਮਿਲ ਰਿਹਾ ਜਾਂ ਬੰਟੀ ਇਹਦਾ ਮੁੰਡਾ ਭਾਬ ਫੇਰ ਦੰਦ ਚੱਬਦੇ ਨੇ ਜੀ। ਬਹੁਤ ਸਾਨੂੰ ਜੀਣਾ ਔਖਾ ਹੋਇਆ।
ਜਿਵੇਂ।
ਦੇਖੋ, ਹੁਣ Punjab ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਆ। ਇਹੀ ਸੀ ਬਦਦੁਆਵਾਂ ਜਿਹੜੀਆਂ ਉਹਨਾਂ ਨੂੰ ਲੱਗ ਚੁੱਕੀਆਂ ਨੇ, ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇਹਨੂੰ ਮਾਰਿਆ, ਇਹੀ ਬਦਦੁਆਵਾਂ ਲੱਗੀਆਂ ਨੇ। ਇਹ ਦੋ ਘੰਟੇ ਪਹਿਲਾਂ ਦਾ ਵੀਡੀਓ ਆ ਜਿਹਦੇ ਵਿੱਚ ਬਹੁਤ ਹੈਰਾਨੀਜਨਕ ਜਿਹੜੇ ਮਾਮਲੇ ਸਾਹਮਣੇ ਆਏ ਸੀ। ਉਹਨਾਂ ਦੇ ਮਾਤਾ ਪਿਤਾ ਕਹਿ ਰਹੇ ਸਾਨੂੰ ਮਰਨ ਨੂੰ ਵੀ, ਕਹਿੰਦੇ ਵੀ ਮਰਨ ਨੂੰ ਵੀ ਜੀ ਕਰ ਰਿਹਾ, ਕਰੀਏ ਕੀ ਹੁਣ? ਯਾਨੀ ਮਾਮਲਾ ਇੱਥੋਂ ਤੱਕ ਪਹੁੰਚ ਗਿਆ, ਪਲ ਪਲ ਉਹ ਹਰ ਰੋਜ਼ ਮਰਦੇ ਨੇ, ਪਲ ਪਲ ਹਰ ਰੋਜ਼ ਜੀਂਦੇ ਨੇ। ਯਾਨੀ ਇਸ ਕਦਰ ਸਾਡੇ Punjab ਦੀ ਪੁਲਿਸ ਦੇ ਉਹ ਨੌਜਵਾਨਾਂ ਦੀ ਗੱਲ ਕਰ ਰਿਹਾ ਮੈਂ ਜਿਨ੍ਹਾਂ ਨੇ ਉਹਨਾਂ ਦਾ ਐਨਕਾਊਂਟਰ ਕੀਤਾ। ਤਾਂ ਹੁਣ Punjab ਦੇ ਵਿੱਚੋਂ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਆ, ਕਹਿੰਦੇ ਉਹਨਾਂ ਨੂੰ ਵੀ ਮਰ ਜਾਣਾ ਚਾਹੀਦਾ, ਉਹਨਾਂ ਦਾ ਵੀ ਕੋਈ ਐਕਸੀਡੈਂਟ ਹੋ ਜਾਣਾ ਚਾਹੀਦਾ। ਇਹ Punjab ਦੇ ਵਿੱਚੋਂ ਵੱਡੇ ਪੱਧਰ ਤੇ ਯਾਨੀ ਆਵਾਜ਼ ਉੱਠ ਰਹੀ ਹੈ। ਪਰ Punjab ਦੇ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ, ਕੀ ਭਗਵੰਤ ਮਾਨ ਉਹਨਾਂ ਉੱਤੇ ਬਹੁਤ ਵੱਡਾ ਜਿਹੜਾ ਐਕਸ਼ਨ ਬਣਦਾ ਸੀ ਉਹ ਲੈਣਗੇ? ਨਹੀਂ ਲੈਂਦੇ। ਕਿਉਂ? ਕਿਉਂਕਿ ਕਰਨਲ ਬਾਠ ਨੂੰ ਵੀ ਕੁੱਟਿਆ ਜਾਂਦਾ ਹੈ, ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜਿਹਦੇ ਉੱਤੇ ਆਪਣੀ ਵਿਸ਼ਵਾਸ ਕਰਦੀ ਹੈ ਜਨਤਾ। ਸਾਡੇ ਦੇਸ਼ ਨੂੰ ਪ੍ਰੋਟੈਕਟ ਕਰਦੇ ਹੁੰਦੇ ਨੇ ਫੌਜੀ ਸਰਹੱਦਾਂ ਤੇ ਬਹਿ ਕੇ, ਤਾਂ ਫਿਰ ਉਹਨਾਂ ਵਰਗੇ ਜਿਹੜੇ ਮੁਲਾਜ਼ਮਾਂ ਨੂੰ, ਐਡੇ ਐਡੇ ਜਿਹੜੇ ਕਿ ਐਸਐਸਪੀ ਦੇ ਰੈਂਕ ਤੋਂ ਵੱਡੇ ਬੰਦਿਆਂ ਨੂੰ ਵੀ ਕੁੱਟਿਆ ਜਾਂਦਾ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਕੀ ਤੁਹਾਨੂੰ ਲੱਗਦਾ ਕਿ ਜਿਹੜਾ Jaspreet Singh ਦਾ ਮਾਮਲਾ, ਇਹਦੇ ਵਿੱਚ ਇਹਨਾਂ ਦੇ ਪਰਿਵਾਰ ਨੂੰ ਜਾਂ ਫਿਰ ਕਰਨਲ ਬਾਠ ਦੀ ਪਤਨੀ ਨੂੰ ਇਨਸਾਫ ਮਿਲੂਗਾ। ਪਰ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਦੀ, ਇਹਨਾਂ ਤੋਂ ਕੋਈ ਵੀ ਉਮੀਦ ਨਹੀਂ ਰੱਖੀ ਜਾ ਸਕਦੀ, ਕਿਉਂਕਿ ਇਸੇ ਕਰਕੇ ਤਾਂ ਜਿਹੜੀ ਕਿ ਕਰਨਲ ਬਾਠ ਦੀ ਪਤਨੀ ਆ, ਉਹਨੇ ਇਹ ਗੱਲ ਕਹਿ ਦਿੱਤੀ ਸੀ, ਕਹਿੰਦੀ ਨਾ ਤਾਂ ਸਾਨੂੰ Punjab ਦੀ ਸਰਕਾਰ ਤੇ ਭਰੋਸਾ ਹੈ ਔਰ ਨਾ ਹੀ Punjab ਦੀ ਪੁਲਿਸ ਤੇ ਭਰੋਸਾ ਹੈ, ਜੇਕਰ ਸਾਡੀ ਜਾਂਚ ਕਰਨੀ ਆ ਤਾਂ ਸੀਬੀਆਈ ਕਰੇ। ਤਾਂ ਹੁਣ ਜਿਹੜਾ ਇਹਨਾਂ ਦਾ ਪਰਿਵਾਰ ਹੈ, ਜਿਹੜਾ Jaspreet Singh ਐਨਕਾਊਂਟਰ ਦੇ ਵਿੱਚ ਮੁੰਡਾ ਮਾਰਿਆ ਗਿਆ, ਉਹਦੇ ਮਾਤਾ ਪਿਤਾ ਦਾ ਵੀ ਇਹੀ ਕਹਿਣਾ, ਕਹਿੰਦੇ ਵੀ ਉਹਨਾਂ ਬੰਦਿਆਂ ਨੇ ਵੀ ਉੱਤੋਂ ਸਾਡੇ ਤੇ ਪ੍ਰੈਸ਼ਰ ਬਣਾ ਲਿਆ, ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਇਹਦਾ ਬਹੁਤ ਵੱਡੇ ਪੱਧਰ ਤੇ ਯਾਨੀ ਇੱਕ ਹਾਈ ਲੈਵਲ ਤੇ ਕੇਸ ਜਾਣਾ ਚਾਹੀਦਾ, ਕਿਉਂਕਿ ਇੱਕ ਪਾਸੇ ਉਹਨਾਂ ਦਾ ਨੌਜਵਾਨ ਮੁੰਡਾ ਚਲਿਆ ਗਿਆ, ਉਸ ਤੋਂ ਬਾਅਦ ਉਹਨਾਂ ਪੁਲਿਸ ਮੁਲਾਜ਼ਮਾਂ ਨੇ ਉਹਦਾ ਐਨਕਾਊਂਟਰ ਕੀਤਾ, ਤਾਂ ਦੇਖੋ ਸਿੱਧੇ ਤੌਰ ਤੇ ਕਹਿੰਦੇ ਗੋਲੀਆਂ ਮਾਰੀਆਂ ਗਈਆਂ, ਉਹਦੀ ਗ੍ਰਿਫਤਾਰੀ ਕਰਕੇ ਉਸ ਤੋਂ ਬਣਦੀ ਸਜ਼ਾ ਉਹਨੂੰ ਦਵਾ ਸਕਦੇ ਸੀ, ਪਰ ਉਸ ਦਾ ਸਿੱਧੇ ਤੌਰ ਤੇ ਐਨਕਾਊਂਟਰ ਕੀਤਾ ਗਿਆ, Punjab ਦੀ ਪੁਲਿਸ ਨੇ ਕੀਤਾ। ਉਹਨਾਂ ਹੀ ਪੁਲਿਸ ਮੁਲਾਜ਼ਮਾਂ ਦੀ ਗੱਲ ਕਰਦਾ ਮੈਂ ਜਿਨ੍ਹਾਂ ਨੇ ਕੀਤਾ, ਬਹੁਤ ਸਾਰੇ ਮੁਲਾਜ਼ਮ ਤਾਂ ਹੋਰ ਵੀ ਬਹੁਤ ਚੰਗੇ ਹੁੰਦੇ ਨੇ, ਪਰ ਇੱਥੇ ਹੁਣ ਮੈਨੂੰ ਐਂ ਲੱਗਦਾ ਵੀ ਜਿਹੜਾ ਸਾਡਾ ਮੁੱਖ ਮੰਤਰੀ ਹੈ, ਇਹਨੂੰ ਪਤਾ ਤਾਂ ਸਭ ਹੋਣਾ, ਪਰ ਫਿਲਹਾਲ ਇਹ ਐਕਸ਼ਨ ਨਹੀਂ ਲੈਂਦੇ, ਕਿਉਂਕਿ ਇਹ ਮੁਲਾਜ਼ਮਾਂ ਦੀ ਗੱਲ ਸਿੱਧੇ ਤੌਰ ਤੇ ਪਹੁੰਚਦੀ ਹੈ ਭਗਵੰਤ ਮਾਨ ਕੋਲ। ਜਦੋਂ ਕਰਨਲ ਬਾਠ ਦੀ ਪਤਨੀ ਉਹਦੇ ਨਾਲ ਮੀਟਿੰਗ ਕਰਦੀ ਹੈ, ਤਾਂ ਫੇਰ ਵੀ ਮੁੱਖ ਮੰਤਰੀ ਸਾਹਿਬ ਇੱਕ ਟਾਈਮ ਦਿੰਦੇ ਆ, ਜਿਹੜਾ ਕਈ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਛੇ ਵਜੇ ਦਾ ਟਾਈਮ ਹੈ, ਅਸੀਂ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਵਾਂਗੇ। ਪਰ Punjab ਦੇ ਮੁੱਖ ਮੰਤਰੀ ਨੇ ਇੱਕ ਵੀ ਐਕਸ਼ਨ ਨਹੀਂ ਲਿਆ ਅੱਜ ਤੱਕ। ਇਹ ਪੂਰਾ Punjab ਇਸ ਗੱਲ ਨੂੰ ਦੇਖ ਰਿਹਾ, ਪਰ ਆਉਣ ਵਾਲਾ ਸਮਾਂ ਜਿਹੜਾ ਮੁੱਖ ਮੰਤਰੀ ਤੇ ਆਉਣਾ ਹੈ, ਉਹ ਵੀ ਬੜਾ ਭਿਆਨਕ ਹੈ, ਕਿਉਂਕਿ ਦਿੱਲੀ ਦੇ ਵਿੱਚੋਂ ਇਹਨਾਂ ਦੀ ਸੱਤਾ ਦਾ ਸੁਫੜਾ ਸਾਫ਼ ਹੋ ਚੁੱਕਿਆ ਹੈ। ਅਰਵਿੰਦ ਕੇਜਰੀਵਾਲ ਵੀ ਇਹਦੇ ਨਾਲ ਨਾਲ ਰਹਿਣ ਲੱਗ ਗਿਆ, ਯਾਨੀ Punjab ਦੇ ਅੰਦਰ ਉਹਨੇ ਵੀ ਆਪਣੀਆਂ ਜੜ੍ਹਾਂ ਜਮਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਵੈਸੇ ਤਾਂ ਜਮਾ ਚੁੱਕਿਆ, ਯਾਨੀ ਸਿੱਧੇ ਤੌਰ ਤੇ ਕਹੀਏ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੈਗੇ Punjab ਦੇ, ਚਲਾ ਉਹੀ ਰਹੇ ਨੇ, ਸਿਰਫ ਦੇਖਣ ਦੀ ਇੱਕ ਰਬੜ ਦੀ ਮੋਹਰ ਆ Punjab ਦਾ ਮੁੱਖ ਮੰਤਰੀ। ਤਾਂ ਹੁਣ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਸਾਡੇ ਪੰਜਾਬੀਆਂ ਨੂੰ ਕਿ ਜਿਹੜਾ ਇਹ ਮਾਮਲਾ ਉੱਠਿਆ Jaspreet Singh ਦੀ, ਲਗਾਤਾਰ ਯਾਨੀ ਅਪਡੇਟ ਤੇ ਅਪਡੇਟ ਨਵੀਂ ਤੋਂ ਨਵੀਂ ਆ ਰਹੀ ਹੈ ਖਬਰਾਂ ਦੇ ਵਿੱਚ, ਤਾਂ ਹੁਣ ਉਹਨਾਂ ਦੇ ਪਰਿਵਾਰ ਨੂੰ ਤਾਂ ਨਹੀਂ ਇਨਸਾਫ ਲੱਗਦਾ ਮਿਲ ਜੂ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਸਾਡੀ ਜਿਹੜੀ ਸਰਕਾਰ ਹੈ ਇਹ ਕਿੱਡੀ ਹਾਈ ਲੈਵਲ ਤੇ ਡਿੱਗੀ ਹੋਈ ਹੈ, ਇਹ ਸਾਰੇ ਜਾਣਦੇ ਹੋ। ਦੇਖੋ ਦੋ ਰਹਿਮਾਂ ਨਹੀਂ ਹੈਗੀਆਂ, ਕਮਜ਼ੋਰ ਰਹੀ ਹੈ ਸਰਕਾਰ ਇਹਨਾਂ ਗੱਲਾਂ ਪ੍ਰਤੀ। ਕਿਸੇ ਦੇ ਕਿਸੇ ਵੀ ਬੰਦੇ ਨੂੰ Punjab ਦੇ ਅੰਦਰ ਇਸ ਸਰਕਾਰ ਦਾ ਬੈਨੀਫਿਟ ਨਹੀਂ ਹੋਇਆ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ, ਜੇਕਰ ਅਸੀਂ Punjab ਦੇ ਵਾਸੀ ਹਾਂ ਤਾਂ ਤੁਹਾਡੀ ਰਾਏ ਹੋਣੀ ਜ਼ਰੂਰੀ ਹੈ। ਤਾਂ ਠੀਕ ਹੈ Punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਜਿਸ ਤਰ੍ਹਾਂ ਕਿ ਪੂਰਾ Punjab ਹੁਣ ਇਹੋ ਹਾਈਆਂ ਦੁਆ ਦੁਆ ਦੁਹਾਈਆਂ ਦੇ ਰਿਹਾ ਵੈ, ਬਦਦੁਆਵਾਂ ਤੇ ਲੋਕ ਆ ਗਏ ਹੈ। ਜਦੋਂ ਲੋਕਾਂ ਦਾ ਇਨਸਾਫ ਨਹੀਂ ਮਿਲੇਗਾ, ਜਦੋਂ ਪੁਲਿਸ ਆਪਣੀ ਬਦਮਾਸ਼ੀ ਕਰੇਗੀ, ਵੀਰੋ, ਜਿਹੜਾ ਵੀ ਮਾੜਾ ਬੰਦਾ ਹੁੰਦਾ ਵੈ, ਉਹਦੇ ਕੋਲ ਕੀ ਹਥਿਆਰ ਹੁੰਦਾ ਵੈ? ਉਹਦੇ ਕੋਲ ਸਿਰਫ ਇੱਕ ਹੀ ਹਥਿਆਰ ਹੁੰਦਾ ਵੈ ਕਿ ਉਹ ਰੋ ਰੋ ਕੇ ਅੱਲਾ ਅੱਗੇ ਫਰਿਆਦ ਕਰਦਾ ਵੈ, ਇਨਸਾਫ ਮੰਗਦਾ ਵੈ ਜਾਂ ਉਹ ਬਦਦੁਆਵਾਂ ਦਿੰਦਾ ਵੈ। ਹੁਣ ਦੇਖੋ, ਫੇਕ ਐਨਕਾਊਂਟਰ ਸਾਹਮਣੇ ਆ ਗਿਆ, ਪੂਰੇ ਮੀਡੀਆ ਤੇ ਗੱਲ ਆਈ ਹੈ, ਹਰ ਬੰਨੇ ਲੋਕ ਇਹਦੀ ਡਿਮਾਂਡ ਕਰ ਰਹੇ ਹੈ, ਲੇਕਿਨ ਫਿਰ ਵੀ ਜਿਹੜੇ ਵੱਡੇ ਅਫਸਰ ਹੈ ਕੋਈ ਐਕਸ਼ਨ ਨਹੀਂ ਲੈ ਰਹੇ। ਸੀਐਮ ਭਗਵੰਤ ਮਾਨ ਸਾਹਿਬ ਹੈ, ਉਹ ਵੀ ਕੋਈ ਐਕਸ਼ਨ ਨਹੀਂ ਲੈ ਰਹੇ। ਤੇ ਵੀਰੋ, ਫਿਰ ਲੋਕਾਂ ਨੇ ਕੀ ਕਰਨਾ? ਫਿਰ ਲੋਕਾਂ ਨੇ ਬਦਦੁਆਵਾਂ ਹੀ ਦੇਣੀਆਂ ਵੈ ਕਿ ਪੁਲਿਸ ਵਾਲਿਆਂ ਨਾਲ ਇੰਝ ਹੋ ਜੇ ਤੇ ਇੰਝ ਹੋ ਜੇ ਤੇ ਇੰਝ ਹੋ ਜੇ। ਤੇ ਵੀਰੋ, ਬਹੁਤ ਮਾੜੀ ਗੱਲ ਹੈ। ਪੁਲਿਸ ਨੂੰ ਇਹ ਗੁੰਡਾਗਰਦੀ, ਇਹ ਬਦਮਾਸ਼ੀ ਬੰਦ ਹੋਣੀ ਚਾਹੀਦੀ ਹੈ। ਇਹ ਤੇ ਇੱਕ ਜਸਪ੍ਰੀਤ ਦਾ ਮਾਮਲਾ ਵਾ ਜਿਹੜਾ ਸਾਹਮਣੇ ਆਇਆ। ਪੁਲਿਸ ਦਾ ਕੰਮ ਹੈ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜੇ, ਫੜ ਕੇ ਅਦਾਲਤ ਦੇ ਵਿੱਚ ਪੇਸ਼ ਕਰੇ, ਅਦਾਲਤ ਇਸ ਚੀਜ਼ ਦਾ ਫੈਸਲਾ ਕਰੇ ਕਿ ਉਹਨਾਂ ਦੀ ਸਜ਼ਾ ਕੀ ਬਣਦੀ ਹੈ। ਜਿਹੜੀ ਸਜ਼ਾ ਬਣਦੀ ਹੈ ਉਹ ਅਦਾਲਤ ਨੂੰ ਸਜ਼ਾ ਦੇਵੇ, that's it. Police ਨੂੰ ਇਹ ਅਧਿਕਾਰ ਕਿਹਨੇ ਦਿੱਤਾ ਵੈ ਕਿ ਉਹ ਆਪਣੇ ਆਪ ਸਜ਼ਾ ਦੇਵੇ, ਉਹ ਆਪਣੇ ਆਪ ਮੁਨਸਫ ਬਣ ਜਾਵੇ, ਜਦਕਿ ਫੈਸਲਾ ਹੋਇਆ ਹੀ ਨਹੀਂ ਹੈ? ਇਹ ਸਾਬਤ ਹੋਇਆ ਨਹੀਂ ਸੀ ਕਿ Jaspreet Singh ਵਾਕਿਆ ਹੀ ਮੁਲਜ਼ਮ ਹੈ ਜਾਂ ਕਿ ਉਹਦੇ ਉੱਤੇ ਸਿਰਫ ਅਜੇ ਦੋਸ਼ ਲੱਗੇ ਆ। ਵੀਰੋ, ਬਹੁਤ ਗੰਭੀਰ ਸੂਰਤ ਹਾਲ ਹੈ। Punjab ਦੇ ਲੋਕ ਹੁਣ ਇਸ ਮਾਮਲੇ ਨੂੰ ਲੈ ਕੇ, ਅਸੀਂ ਵੀ ਰੋਜ਼ ਅਪਡੇਟ ਪਾ ਰਹੇ ਹਾਂ, ਲੋਕਾਂ ਦੀ ਰਾਏ ਸਾਹਮਣੇ ਆ ਰਹੀ ਹੈ। ਲੋਕ ਵੀ ਇਹ ਕਹਿ ਰਹੇ ਕਿ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੇ ਪੁਲਿਸ ਅਧਿਕਾਰੀਆਂ ਨੇ ਇਹ ਕੰਮ ਕੀਤਾ ਹੈ, ਜਿਨ੍ਹਾਂ ਨੇ ਇਹ ਜ਼ੁਲਮ ਜ਼ਿਆਦਤੀ ਕੀਤੀ ਹੈ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਵੀਰੋ, ਹੋਰ ਕਿੰਨੇ ਇਹੋ ਜਿਹੇ ਮਾਮਲਾਤ ਹੈ? ਇਹ ਤਾਂ ਜਸਪ੍ਰੀਤ ਦਾ ਮਾਮਲਾ ਹੈ ਜਿਹੜਾ ਸਾਹਮਣੇ ਆ ਗਿਆ, ਜਿਹੜਾ ਇੰਨਾ ਹਾਈਲਾਈਟ ਆ ਗਿਆ ਤੇ ਲੋਕਾਂ ਨੂੰ ਪਤਾ ਚੱਲ ਗਿਆ। ਲੇਕਿਨ ਵੀਰੋ, ਹਰ ਰੋਜ਼ ਕਿੰਨੇ ਇਹੋ ਜਿਹੇ ਮਾਮਲਾਤ ਹੁੰਦੇ ਆ ਕਿ ਜਦੋਂ ਆਮ ਲੋਕਾਂ ਦੇ ਨਾਲ, ਮਾੜਿਆਂ ਲੋਕਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਜਦੋਂ ਇਸ ਤਰ੍ਹਾਂ ਪੁਲਿਸ ਆਪਣੀ ਗੁੰਡਾਗਰਦੀ, ਬਦਮਾਸ਼ੀ ਕਰਦੀ ਹੈ, ਕਿਸੇ ਕੋਲੋਂ ਭੱਤਾ ਲੈਂਦੀ ਹੈ, ਕਿਸੇ ਕੋ ਕਿਸੇ ਨੂੰ ਮਾਰਕੁੱਟ ਕਰਦੀ ਹੈ ਤੇ ਕਿਸੇ ਦਾ ਫੇਕ ਵੀਰੋ ਇਨਕਾਊਂਟਰ ਤੱਕ ਕਰ ਦਿੰਦੀ ਹੈ। ਤੇ ਵੀਰੋ, ਇਹ ਇਹ ਪੁਲਿਸ ਵਾਲਿਆਂ ਨੂੰ ਲਗਾਮ ਪੈਣੀ ਚਾਹੀਦੀ ਹੈ। ਕੀ ਤੁਸੀਂ ਮੇਰੀ ਰਾਏ ਦੇ ਨਾਲ ਸਹਿਮਤ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।